Google ਮੈਪ ਤੇ ਨੈਵੀਗੇਟਰ ਤੇ ਰਸਤਾ ਲਾ ਕੇ ਤਿੰਨ ਨੌਜਵਾਨ ਕਾਰ ਤੇ ਜਾ ਰਹੇ ਸੀ ਤੇ ਨੈਵੀਗੇਟਰ Google ਮੈਪ ਦੇ ਰਸਤੇ ਨੇ ਤਿੰਨਾਂ ਦੀ ਜਾਨ ਲੈ ਲਈ ਹੈ। ਘਟਨਾ ਵੱਡੀ ਹੈ, ਖਬਰ ਆਪਣੇ ਦੇਸ਼ ਦੀ ਹੈ ਔਰ ਇਸ ਖਬਰ ਨੂੰ ਧਿਆਨ ਨਾਲ ਸੁਣਿਓ। ਇੱਕ ਤਾਂ ਇਹਦੇ ਬਾਰੇ ਆਪਣਾ ਵਿਚਾਰ ਜ਼ਰੂਰ ਲਿਖਿਓ ਤੇ ਇੱਕ ਇਹਨੂੰ ਸ਼ੇਅਰ ਕਰਕੇ ਹੋਰਨਾਂ ਲੋਕਾਂ ਤੱਕ ਭੇਜਿਓ, ਕਿਉਂਕਿ ਆਪਾਂ ਆਮ ਹੀ ਅਕਸਰ ਹੀ ਮੋਟਰਸਾਈਕਲ ਤੇ, ਕਾਰ ਤੇ ਜਾਂ ਵਹੀਕਲ ਤੇ ਜਾਂਦੇ Google ਮੈਪ ਜਾਂ ਨੈਵੀਗੇਟਰ ਲਾ ਲੈਂਦੇ ਆ, ਰਸਤਾ ਉਹਦੇ ਤੋਂ ਦੇਖ ਦੇਖ ਕੇ ਜਾਂਦੇ ਆ। ਤੇ ਇਹ ਘਟਨਾ ਜਿਹੜੀ ਵਾਪਰੀ ਹੈ, ਤਿੰਨ ਗੱਭਰੂ ਪੁੱਤ, ਉਹਨਾਂ ਦੀ ਜਾਨ ਚਲੀ ਗਈ ਹੈ Google ਮੈਪ ਤੇ ਰਸਤਾ ਵੇਖਣ ਕਰਕੇ। ਘਟਨਾ ਵਾਪਰੀ ਹੈ ਜੀ ਆਪਣੇ ਦੇਸ਼ ਦੇ ਯੂਪੀ ਦੇ ਵਿੱਚ। ਯੂਪੀ ਦਾ ਜਿਹੜਾ ਫਰੀਦਾਪੁਰ ਥਾਣਾ ਖੇਤਰ ਹੈ, ਉਹਦੇ ਅਧੀਨ ਇਹ ਘਟਨਾ ਵਾਪਰੀ ਹੈ। ਤਿੰਨ ਨੌਜਵਾਨ ਸੀਗੇ ਜਿਹੜੇ ਦਾਂਤਾ ਗੱਜ ਵੱਲ ਵਿਆਹ ਤੇ ਜਾ ਰਹੇ ਸੀਗੇ। ਇੱਕ ਨੌਜਵਾਨ ਜਿਹੜਾ ਮੈਨਪੁਰੀ ਤੋਂ, ਉਹਦਾ ਨਾਂ ਕੌਸ਼ਲ ਕੁਮਾਰ ਹੈ। ਦੂਜੇ ਨੌਜਵਾਨ ਦਾ ਨਾਂ ਜਿਹੜਾ ਹੈ ਉਹ ਫਾਰੂਖਾਬਾਦ ਤੋਂ ਹੈ, ਉਹਦਾ ਨਾਂ ਅਮਿਤ ਕੁਮਾਰ ਤੇ ਵਿਵੇਕ ਕੁਮਾਰ ਹੈ। ਤਿੰਨੋਂ ਜਣੇ ਨੈਵੀਗੇਟਰ ਲਾ ਕੇ, ਰਸਤਾ Google ਮੈਪ ਤੇ ਲਾ ਕੇ ਤੇ ਜਾ ਰਹੇ ਸੀ। ਤਾਂ ਕਾਰ ਜਿਹੜੀ ਹੈ ਉਹ ਜਦੋਂ ਉਹ ਲੈ ਕੇ ਜਾ ਰਹੇ ਸੀ ਤਾਂ ਨੈਵੀਗੇਟਰ ਦੇ Google ਮੈਪ ਦੇ ਰਸਤੇ ਨੇ ਉਹਨਾਂ ਨੂੰ ਇੱਕ ਪੁਲ ਤੇ ਚੜਾਇਆ ਤੇ ਉਹ ਨੈਵੀਗੇਟਰ ਤੇ Google ਮੈਪ ਤੇ ਰਸਤਾ ਵੇਖਦੇ ਵੇਖਦੇ ਪੁਲ ਤੇ ਕਾਰ ਚੜਾ ਲਈ ਉਹਨਾਂ ਨੇ ਤੇ ਅਚਾਨਕ ਉਹਨਾਂ ਦੀ ਕਾਰ ਜਿਹੜੀ ਆ ਉਹ ਪੁਲ ਜਾ ਕੇ ਖਤਮ ਹੋ ਗਿਆ ਤੇ ਕਾਰ ਧੜੰਮ ਦੇਣੇ ਥੱਲੇ ਨਦੀ ਦੇ ਵਿੱਚ ਡਿੱਗ ਪਈ। ਨਦੀ ਦਾ ਨਾਂ ਰਾਮਗੰਗਾ ਨਦੀ ਆ ਜਿਹਦੇ ਵਿੱਚ ਉਹ ਕਾਰ ਡਿੱਗੀ ਹੈ। ਅਸਲ ਦੇ ਵਿੱਚ ਪੁਲ ਉਹ ਨਵਾਂ ਬਣ ਰਿਹਾ ਸੀ ਤੇ Google ਮੈਪ ਸੀ ਜਿਹੜਾ ਉਹ ਬਿਲਕੁਲ ਗਲਤ ਰਸਤਾ ਦਿਖਾ ਰਿਹਾ ਸੀਗਾ। Google ਮੈਪ ਨੇ ਰਸਤਾ ਕੱਢਣਾ ਤਾਂ ਥੱਲੇ ਦੀ ਸੀ, ਪਰ Google ਮੈਪ ਦੇ ਰਸਤੇ ਨੇ ਉਹਨਾਂ ਨੂੰ ਪੁਲ ਵੱਲ ਉੱਪਰ ਨੂੰ ਚੜਾ ਦਿੱਤਾ ਤੇ ਉਹ ਉੱਪਰ ਚੜ ਗਏ ਤੇ ਪੁਲ ਅਜੇ ਅਧੂਰਾ ਬਣਿਆ ਸੀ, ਕਾਰ ਥੱਲੇ ਡਿੱਗ ਪਈ, ਕਾਰ ਬੁਰੀ ਤਰ੍ਹਾਂ ਟੁੱਟ ਗਈ। ਔਰ ਕਾਫੀ ਟਾਈਮ ਬਾਅਦ ਲੋਕ ਫਿਰ ਇਕੱਠੇ ਹੋਏ। ਉਹਨਾਂ ਨੇ ਵੇਖਿਆ ਕਿ ਨਦੀ ਦੇ ਵਿੱਚ ਕਾਰ ਡਿੱਗੀ ਪਈ ਹੈ, ਪਾਣੀ ਥੋੜਾ ਥੋੜਾ ਨਦੀ 'ਚ, ਚਾਰ ਚਫੇਰੇ ਖੂਨ ਖਿਲਰਿਆ ਹੋਇਆ ਸੀ। ਤਿੰਨੇ ਗੱਭਰੂ ਪੁੱਤ ਜਿਹੜੇ ਮਾਪਿਆਂ ਦੇ, ਉਹ ਲਾਸ਼ ਬਣ ਚੁੱਕੇ ਸੀ, ਉਹਨਾਂ ਦੀ ਮੌਤ ਹੋ ਚੁੱਕੀ ਸੀ। ਵਿਆਹ ਸਮਾਗਮ ਤੇ ਜਾਣ ਦੀਆਂ ਖੁਸ਼ੀਆਂ ਉਹਨਾਂ ਦੇ ਘਰਾਂ ਦੇ ਵਿੱਚ ਸੱਥਰ ਵਿਛ ਗਏ, ਮਾਤਮ ਪਸਰ ਗਿਆ। ਪਰ ਇਹ ਖਬਰ ਸਮਝਣ ਵਾਲੀ ਹੈ, ਸੋਚਣ ਵਾਲੀ ਹੈ, ਵਿਚਾਰਨ ਵਾਲੀ ਹੈ, ਕਿਉਂਕਿ ਆਪਾਂ ਸਾਰੇ ਹੀ ਰੋਜ਼ਾਨਾ ਹੀ ਅਣਜਾਣ ਥਾਵਾਂ ਤੇ ਜਦ ਜਾਂਦੇ ਆ ਤਾਂ Google ਮੈਪ ਦੇ ਉੱਪਰ ਨੈਵੀਗੇਟਰ ਤੇ ਰਸਤਾ ਲਾ ਲੈਂਦੇ ਆ ਤੇ ਉਹਦੇ ਜਿੱਧਰ ਨੂੰ ਉਹ ਨੀਲੀ ਜੀ ਪੱਟੀ ਆਪਾਂ ਨੂੰ ਲਈ ਜਾਂਦੀ, ਆਪਾਂ ਤੁਰੇ ਜਾਂਦੇ ਆ।
ਤੇ ਜਿਵੇਂ ਇਹ ਤਿੰਨ ਮੁੰਡਿਆਂ ਦੀ ਜਾਨ ਗਈ ਹੈ, ਇਸੇ ਤਰ੍ਹਾਂ ਹੋਰ ਵੀ ਹਾਦਸੇ ਹੋ ਸਕਦੇ ਨੇ। ਇਸ ਕਰਕੇ Google ਮੈਪ ਦੇ ਉੱਪਰ ਅੰਨ੍ਹੇਵਾਹ ਯਕੀਨ ਨਹੀਂ ਕਰਨਾ ਚਾਹੀਦਾ, ਨੈਵੀਗੇਟਰ ਦੇ ਉੱਪਰ ਅੰਨ੍ਹੇਵਾਹ ਯਕੀਨ ਨਹੀਂ ਕਰਨਾ ਚਾਹੀਦਾ, ਪੂਰਾ ਆਪਣੀ ਸਮਝ ਤੋਂ ਕੰਮ ਲੈਣਾ ਚਾਹੀਦਾ ਹੈ। ਕਈ ਵਾਰ ਸਾਡੇ ਨਾਲ ਹੋਇਆ, ਤੁਹਾਡੇ ਨਾਲ ਵੀ ਹੋਇਆ ਹੋਣਾ, Google ਮੈਪ ਹੈ ਜਿਹੜਾ, ਨੈਵੀਗੇਟਰ ਹੈ ਜਿਹੜਾ, ਇਹ ਕਿਸੇ ਹੋਰ ਹੀ ਪਾਸੇ ਲੈ ਜਾਂਦਾ ਹੈ। ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਤੁਸੀਂ ਸੁਣ ਕੇ ਹੈਰਾਨ ਵੀ ਹੋਵੋਗੇ। ਇੱਕ ਵਾਰੀ ਸਾਨੂੰ 700 ਕਿਲੋਮੀਟਰ ਗਲਤ ਰਸਤੇ ਤੇ ਨੈਵੀਗੇਟਰ ਲੈ ਗਿਆ ਸੀਗਾ, ਕਿਉਂਕਿ ਅਸੀਂ ਗੁਜਰਾਤ ਦੇ ਕੱਛ ਦੇ ਵਿੱਚ ਜਾਣਾ ਸੀ, ਤਾਂ ਅਸੀਂ ਕੱਛ ਲਾਇਆ ਤਾਂ ਉਹ Google ਮੈਪ ਨੇ ਹੋਰ ਰਸਤਾ ਚੱਕ ਲਿਆ ਔਰ ਉਹ ਸਾਨੂੰ 700 ਕਿਲੋਮੀਟਰ ਪੂਰੀ ਰਾਤ ਅਸੀਂ ਉਸ ਮੈਪ ਦੇ ਉੱਪਰ ਗੱਡੀ ਚਲਾਈ ਤੇ ਸਵੇਰ ਜਦੋਂ ਜਾ ਕੇ ਉਸ ਲੋਕੇਸ਼ਨ ਤੇ ਅਸੀਂ ਪਹੁੰਚੇ ਤਾਂ ਉਹ ਲੋਕੇਸ਼ਨ ਹੀ ਹੋਰ ਸੀਗੀ। ਤਾਂ ਰਾਤ ਨੂੰ ਅਸੀਂ ਰਸਤਾ ਕਿਸੇ ਤੋਂ ਪੁੱਛ ਨਹੀਂ ਸਕਦੇ ਸੀਗੇ। ਉਸ ਤੋਂ ਬਾਅਦ ਆਪਾਂ ਤਾਂ ਇਹ ਪੱਕਾ ਨਿਯਮ ਬਣਾ ਲਿਆ, ਚਾਹੇ ਨੈਵੀਗੇਟਰ Google ਮੈਪ ਲਾਇਆ ਹੋਵੇ, ਉਹ ਰਸਤਾ ਦਿਖਾ ਰਿਹਾ ਹੋਵੇ, ਪਰ 50 ਕੁ ਪਰਸੈਂਟ, ਅੱਧਾ ਕੁ ਯਕੀਨ ਉਹਦੇ ਤੇ ਕਰੀਦਾ। 100-100 ਕਿਲੋਮੀਟਰ ਤੋਂ, 50-50 ਕਿਲੋਮੀਟਰ ਤੋਂ ਰੁਕ ਕੇ ਕਿਸੇ ਨਾ ਕਿਸੇ ਬੰਦੇ, ਭੈਣ ਭਰਾ ਤੋਂ ਰਾਹ ਪੁੱਛਦੇ ਜਾਈਦਾ ਹੈ। ਕਿਉਂਕਿ ਕਈ ਵਾਰ ਸਾਨੂੰ ਤਾਂ ਇਹੋ ਜਿਹੀਆਂ ਗਲੀਆਂ ਦੇ ਵਿੱਚ ਨੈਵੀਗੇਟਰ ਨੇ ਕਾਰ ਵਾੜਤੀ, ਜਿੱਥੇ ਅੱਗੇ ਗਲੀਆਂ ਇੰਨਾ ਭੀੜੀਆਂ ਸੀਗੀਆਂ ਕਿ ਉੱਥੋਂ ਮੋਟਰਸਾਈਕਲ ਤਾਂ ਟੱਪ ਜਾਂਦਾ ਸੀ, ਕਾਰ ਟੱਪਣੀ ਨਹੀਂ ਸੀ, ਤੇ ਫਿਰ ਉੱਥੋਂ ਵਾਪਸ ਮੁੜ ਕੇ ਵੀ ਆਉਣਾ ਪਿਆ। ਤੁਹਾਡੇ ਨਾਲ ਵੀ ਇਦਾਂ ਕਈ ਵਾਰ ਹੋਇਆ ਹੋਣਾ, ਪਰ ਜਿਹੜਾ ਨੁਕਸਾਨ ਨੈਵੀਗੇਟਰ Google ਮੈਪ ਨੇ ਆ ਤਿੰਨ ਪਰਿਵਾਰਾਂ ਦਾ ਕਰ ਦਿੱਤਾ, ਜਿਨ੍ਹਾਂ ਦੇ ਗੱਭਰੂ ਜਵਾਨ ਪੁੱਤ ਨੈਵੀਗੇਟਰ Google ਮੈਪ ਨੇ ਖੋਹ ਲਏ ਨੇ, ਇਹ ਆਪਣੇ ਆਪ ਦੇ ਵਿੱਚ ਵੱਡੀ ਘਟਨਾ ਹੈ। ਮੈਂ ਫੇਰ ਕਹੂੰਗਾ, ਤੁਸੀਂ ਇਸ ਖਬਰ ਨੂੰ ਸੁਣ ਕੇ ਨਾ ਛੱਡਿਓ, ਇਹਦੇ ਥੱਲੇ ਕਮੈਂਟ ਲਿਖਿਓ, ਵਿਚਾਰ ਲਿਖਿਓ ਕਿ ਤੁਹਾਡੇ ਨਾਲ ਵੀ ਕਦੀ ਇੰਜ ਹੋਇਆ ਵੀ Google ਮੈਪ ਨੇ ਗਲਤ ਰਸਤਾ ਦਿਖਾਤਾ, ਜਾਂ ਇਹਨੂੰ ਸ਼ੇਅਰ ਕਰਕੇ ਆਪਣੇ ਦੋਸਤਾਂ ਮਿੱਤਰਾਂ ਤੱਕ, ਆਪਣੇ ਜਿਹੜੇ ਤੁਹਾਡੇ ਸੋਸ਼ਲ ਮੀਡੀਆ ਤੇ ਫਰੈਂਡ ਨੇ ਉਹਨਾਂ ਤੱਕ ਭੇਜਿਓ, ਤਾਂ ਕਿ ਸਾਰੇ ਇਹ ਸਿੱਖਿਆ ਲੈ ਸਕਣ, ਇਹ ਸਮਝ ਸਕਣ ਵੀ Google ਮੈਪ ਤੇ ਅੰਨ੍ਹੇਵਾਹ ਯਕੀਨ ਨਹੀਂ ਕਰਨਾ। ਅਸੀਂ ਅਸਲ ਦੇ ਵਿੱਚ ਆਪਾਂ ਜਿਹੜੇ ਭਾਰਤੀ ਲੋਕ ਆ, ਆਪਾਂ ਜਾਂ ਤਾਂ ਕਿਸੇ ਚੀਜ਼ ਤੇ ਛੇਤੀ ਛੇਤੀ ਯਕੀਨ ਕਰਦੇ ਨਹੀਂ, ਤੇ ਜੇ ਕਰ ਲਈਏ ਤੇ ਫਿਰ ਅੰਨ੍ਹਾ ਯਕੀਨ ਕਰਦੇ ਆ। ਅਸਲ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਵਿਸ਼ਵਾਸ ਤੇ ਅੰਧ ਵਿਸ਼ਵਾਸ ਅਸੀਂ ਸਦੀਆਂ ਤੋਂ ਮੰਨੀ ਜਾ ਰਹੇ ਹਾਂ, ਜਿਹੜੇ ਟੋਟਲ ਅੰਧ ਵਿਸ਼ਵਾਸ ਨੇ, ਵਹਿਮ ਭਰਮ ਤੇ ਪਖੰਡ ਨੇ, ਪਰ ਅਸੀਂ ਉਹਨਾਂ ਤੇ ਇਹ ਯਕੀਨ ਅੰਨ੍ਹਾ ਕਰ ਲੈਂਦੇ ਹਾਂ। ਇਸੇ ਤਰ੍ਹਾਂ ਜਿਹੜੀਆਂ ਸਾਇੰਸ ਨੇ, ਵਿਗਿਆਨ ਨੇ ਬਹੁਤ ਸਾਰੀਆਂ ਚੀਜ਼ਾਂ ਬਣਾਈਆਂ ਨੇ, ਉਹਨਾਂ ਨੂੰ ਪਹਿਲਾਂ ਤਾਂ ਅਸੀਂ ਸ਼ੁਰੂ 'ਚ ਛੇਤੀ ਮੰਨਦੇ ਨਹੀਂ। ਜਦੋਂ ਵੀ ਕੋਈ ਸਾਇੰਸ ਦੀ, ਵਿਗਿਆਨ ਦੀ ਕੋਈ ਨਵੀਂ ਕਾਢ ਆਉਂਦੀ ਹੈ, ਆਪਣੇ ਖਿਆਲਾਤ ਪੁਰਾਣੇ, ਪੁਰਾਤਨ, ਰੂੜੀਵਾਦੀ ਹੁੰਦੇ ਨੇ, ਛੇਤੀ ਛੇਤੀ ਆਪਾਂ ਉੱਤੇ ਯਕੀਨ ਨਹੀਂ ਕਰਦੇ, ਜਿੰਨਾ ਕਰਨਾ ਚਾਹੀਦਾ ਓਨਾ ਵੀ ਨਹੀਂ ਕਰਦੇ। ਤੇ ਜਦੋਂ ਫਿਰ ਕਰਦੇ ਹਾਂ, ਉਦੋਂ ਇੰਨੇ ਲਕੀਰ ਦੇ ਫਕੀਰ ਹੋ ਜਾਂਦੇ ਹਾਂ, ਫਿਰ ਡਿਪੈਂਡ ਹੀ ਉਹਦੇ ਤੇ ਹੋ ਜਾਂਦੇ ਹਾਂ, ਫਿਰ ਅੰਨ੍ਹੇਵਾਹ ਹੀ ਯਕੀਨ ਕਰਨ ਲੱਗ ਪੈਂਦੇ ਹਾਂ। ਆਹ ਤੁਸੀਂ ਦੇਖ ਲਓ, ਪਹਿਲਾਂ ਪਹਿਲਾਂ ਟੀਵੀ ਜਦੋਂ ਆਏ, ਰੇਡੀਓ ਆਏ, ਤਾਂ ਲੋਕਾਂ ਨੇ ਇਹਨਾਂ ਨੂੰ ਉਂਝ ਹੀ ਬੜੀ ਘਟੀਆ ਚੀਜ਼ ਸਮਝਿਆ ਵੀ ਇਹ ਤਾਂ ਪਤਾ ਨਹੀਂ ਚੀਜ਼ ਕੀ ਹੈ। ਪਰ ਹੌਲੀ ਹੌਲੀ ਲੋਕਾਂ ਨੇ ਟੀਵੀ ਰੇਡੀਓ ਨੂੰ ਬਿਮਾਰੀ ਵਾਂਗ ਆਪਣੇ ਤੇ ਲਾ ਲਿਆ ਤੇ ਟੀਵੀ ਰੇਡੀਓ ਤੋਂ ਨਿਕਲੇ। ਉਸ ਤੋਂ ਬਾਅਦ ਫਿਰ ਤੁਸੀਂ ਆਹ ਜਿਹੜੇ ਐਂਡਰਾਇਡ ਫੋਨ ਹੈ, ਇਹਨਾਂ ਦੀ ਗੱਲ ਕਰ ਲਓ। ਐਂਡਰਾਇਡ ਫੋਨ ਤੁਹਾਡੇ ਸਾਡੇ ਸਾਰਿਆਂ ਕੋਲ ਨੇ, ਪਰ ਇਹਨਾਂ ਦੀ ਜਾਇਜ਼ ਤੇ ਵਾਜਬ ਵਰਤੋਂ ਬਹੁਤ ਘੱਟ ਆਪਾਂ ਕਰਦੇ ਹਾਂ। ਮੇਰੇ ਖਿਆਲ ਨਾਲ 5 ਕੁ ਪਰਸੈਂਟ ਜਾਇਜ਼ ਤੇ ਵਾਜਬ ਵਰਤੋਂ ਹੁੰਦੀ ਹੋਣੀ ਆ, ਬਾਕੀ ਸਾਰੀ ਵਰਤੋਂ ਆਪਾਂ ਨਜਾਇਜ਼ ਕਰਦੇ ਹਾਂ। ਰੀਲਾਂ ਵੇਖੀ ਜਾਂਦੇ ਹਾਂ, ਗੇਮਾਂ ਖੇਡੀ ਜਾਂਦੇ ਹਾਂ, ਊਟ ਪਟਾਂਗ, ਮਤਲਬ ਵਾਹਿਯਾਤ ਚੀਜ਼ਾਂ ਜਿਹੜੀਆਂ ਸਿਰਫ ਅੱਖਾਂ ਤੇ ਦਿਮਾਗ ਖਰਾਬ ਕਰਦੀਆਂ, ਉਹ ਵੇਖੀ ਜਾਂਦੇ ਹਾਂ। ਅਕਲ, ਗਿਆਨ, ਸਿੱਖਣ ਸਿਖਾਉਣ, ਕੰਮ ਦੀਆਂ ਚੀਜ਼ਾਂ ਅਸੀਂ ਬਹੁਤ ਘੱਟ ਵੇਖਦੇ ਹਾਂ। ਔਰ ਇੱਥੋਂ ਤੱਕ ਅਸੀਂ ਕਮਲੇ ਹੋ ਗਏ ਕਿ ਅਸੀਂ ਬਹੁਤ ਸਾਰੀਆਂ ਦਵਾਈਆਂ, ਉਹ ਲੋਕਾਂ ਨੇ ਕੀ ਤਮਾਸ਼ਾ ਸ਼ੁਰੂ ਕਰ ਦਿੱਤਾ ਵੀ ਡਾਕਟਰ ਕੋਲੋਂ ਇਲਾਜ ਕਰਾਉਣ ਦੀ ਬਜਾਏ ਬਹੁਤ ਸਾਰੀਆਂ ਦਵਾਈਆਂ ਆਪੇ ਹੀ ਗੂਗਲ ਤੇ ਤੇ YouTube ਤੇ ਕੱਢ ਕੱਢ ਕੇ ਵੇਖ ਕੇ ਆਪੇ ਹੀ ਮੈਡੀਕਲ ਸਟੋਰ ਤੋਂ ਲੈਣ ਲੱਗ ਗਏ ਆ ਤੇ ਘਰੇ ਬਣਾਉਣ ਲੱਗ ਗਏ ਆ। ਪਰ ਇਹ ਤਰੀਕਾ ਬਿਲਕੁਲ ਗਲਤ ਹੈ। ਇੱਕ ਦਵਾਈ 10-20 ਤਰੀਕਿਆਂ ਨਾਲ ਕੰਮ ਕਰਦੀ ਹੈ। ਕਿਹੜੀ ਦਵਾਈ ਕਿੰਨੀ ਮਾਤਰਾ 'ਚ ਕਿਵੇਂ ਲੈਣੀ ਹੈ ਤੇ ਨਾਲ ਉਹਦੇ ਹੋਰ ਕਿਹੜੀ ਦਵਾਈ ਚਾਹੀਦੀ ਆ, ਇਹ ਕਿਸੇ ਮੈਡੀਕਲ ਦੇ ਜਿਹੜਾ ਮਾਹਰ ਹੈ ਦਵਾਈਆਂ ਦਾ ਡਾਕਟਰ, ਉਹਨੂੰ ਪਤਾ ਹੁੰਦਾ। ਪਰ ਅਸੀਂ ਤਾਂ ਮੈਂ ਵੇਖਿਆ 20 ਵਾਰ ਲੋਕ ਆਪਦੀਆਂ ਸਰੀਰਕ ਬਿਮਾਰੀਆਂ ਦੇ ਲਈ, ਜੋੜਾਂ ਦੇ ਦਰਦ ਲਈ, ਉਰਾਂ ਪਰਾਂ ਕਿੰਨੀਆਂ ਕੁ, ਪੀਲੀਏ ਲਈ, ਲੀਵਰ ਲਈ, ਅੱਖਾਂ ਲਈ, ਖੂਨ ਪਤਲਾ ਕਰਨ ਲਈ ਗੂਗਲ ਤੇ ਸਰਚ ਮਾਰਦੇ ਨੇ ਤੇ ਜਿਹੜੀ ਦਵਾਈ ਆ ਜਾਂਦੀ ਆ, ਚੁੱਕ ਕੇ ਮੈਡੀਕਲ ਸਟੋਰ ਤੇ ਜਾਂਦੇ ਨੇ, ਉਹਨੂੰ ਕਹਿੰਦੇ ਆ ਜੀ ਆਹ ਦੇ ਦਿਓ, ਉਹ ਵੀ ਆਪਦੇ ਪੈਸੇ ਬਣਾਉਣ ਨੂੰ ਦੇ ਦਿੰਦੇ ਨੇ ਤੇ ਫਿਰ ਉਹਦਾ ਸਾਨੂੰ ਜਿਹੜੇ ਸਾਈਡ ਇਫੈਕਟ, ਨੁਕਸਾਨ ਹੋਣੇ ਹੁੰਦੇ ਨੇ, ਉਹ ਅਸੀਂ ਭੁਗਤਦੇ ਹਾਂ। ਸੋ ਮੈਨੂੰ ਲੱਗਦਾ ਅੰਨ੍ਹਾ ਵਿਸ਼ਵਾਸ ਕਿਸੇ ਵੀ ਚੀਜ਼ ਤੇ ਮਾੜਾ ਹੈ। ਅੱਜ ਨੈਵੀਗੇਟਰ ਨੇ, Google ਮੈਪ ਨੇ ਜਾਨ ਲਈ ਹੈ ਇਹਨਾਂ ਤਿੰਨ ਨੌਜਵਾਨਾਂ ਦੀ। ਐਦਾਂ ਬਹੁਤ ਸਾਰੇ ਹੋਰ ਵੀ ਹਾਦਸੇ ਹੋਏ ਨੇ ਨੈਵੀਗੇਟਰ ਦੇ ਨਾਲ, ਜਿਹੜੇ ਪਹਿਲਾਂ ਖਬਰਾਂ ਬਣ ਚੁੱਕੇ ਨੇ। ਤੇ ਇੱਕ ਹੋਰ ਗੱਲ ਇੱਥੇ ਮੈਂ ਕਰਾਂ, ਵਿਗਿਆਨ ਜਿਹੜੀ ਆ, ਸਾਇੰਸ ਜਿਹੜੀ ਆ, ਉਹ ਜਿਹੜੇ ਦੇਸ਼ ਬਹੁਤ ਵਿਕਸਿਤ ਨੇ, ਅਗਾਂਹ ਜਾ ਚੁੱਕੇ ਨੇ, ਜਿੱਥੇ ਕੰਮ ਬਹੁਤ ਜ਼ਿੰਮੇਵਾਰੀਆਂ ਨਾਲ ਹੁੰਦੇ ਨੇ, ਉੱਥੇ ਇਹ ਬਹੁਤ ਕਾਮਯਾਬ ਹੈ ਵਿਗਿਆਨਕ ਤਕਨੀਕਾਂ। ਪਰ ਆਪਣੇ ਦੇਸ਼ 'ਚ, ਆਪਣੇ ਦੇਸ਼ 'ਚ ਤਾਂ ਵਿਗਿਆਨਕ ਖੋਜਾਂ ਤੇ ਤਕਨੀਕਾਂ ਵੀ ਫੇਲ ਹੋ ਜਾਂਦੀਆਂ। ਕਿਵੇਂ?
ਮੰਨ ਲਓ America, Canada, Australia, Japan, Russia, China, ਉਹਨਾਂ ਦੇਸ਼ਾਂ ਦੇ ਵਿੱਚ ਜਿੰਨੀਆਂ ਵੀ ਇਹ ਵਿਗਿਆਨਕ ਸਹੂਲਤਾਂ ਨੇ, ਇਹਨਾਂ ਚੋਂ ਕੁਤਾਹੀ ਨਹੀਂ ਕਰਦੇ। ਜੇਕਰ ਉੱਥੇ ਕੋਈ Google ਮੈਪ ਦੀ ਮਦਦ ਦੇ ਨਾਲ ਐਦਾਂ ਤਿੰਨ ਮੌਤਾਂ ਹੋਈਆਂ ਹੁੰਦੀਆਂ, ਤਾਂ ਹੁਣ ਤੱਕ ਕਾਰਵਾਈ ਹੋ ਚੁੱਕੀ ਹੋਣੀ ਸੀ ਉਹਨਾਂ ਤੇ, ਜਿਨ੍ਹਾਂ ਨੇ Google ਮੈਪ ਦਾ ਉਹ ਰਸਤਾ ਗਲਤ ਚੜ੍ਹਾਇਆ, ਜਿਨ੍ਹਾਂ ਨੇ ਅੱਧਾ ਬਣਿਆ ਪੁਲ ਵੀ Google ਮੈਪ ਦੇ ਉੱਪਰ ਅਪਲੋਡ ਕਰ ਦਿੱਤਾ ਹੋਇਆ। ਉਹਨਾਂ ਅਧਿਕਾਰੀਆਂ ਤੇ, Google ਮੈਪ ਦੇ ਉਹਨਾਂ ਕਰਮਚਾਰੀਆਂ ਤੇ ਕਾਰਵਾਈ ਹੋਣੀ ਸੀ, ਉਹਨਾਂ ਨੂੰ ਸਜ਼ਾ ਹੋਣੀ ਸੀ। ਫਿਰ ਆਪੇ ਨਹੀਂ ਗਲਤ ਕੰਮ ਹੁੰਦੇ? ਤੇ ਆਪਣੇ ਤੁਸੀਂ ਦੇਖ ਲਿਓ, ਇਹੀ ਗੱਲ ਹੋਣੀ ਹੈ, ਕੋਈ ਕਾਰਵਾਈ ਨਹੀਂ ਹੋਣੀ ਔਰ ਇਹੀ ਗੱਲ ਕਹੀ ਜਾਣੀ ਹੈ, ਵੇਖੋ ਜੀ, ਇਹਨਾਂ ਦੀ ਤਾਂ ਲਿਖੀ ਇਦਾਂ ਸੀ, ਇਹ ਤਾਂ ਹੋਣਾ ਹੀ ਇਦਾਂ ਸੀ, ਇਹਨਾਂ ਦੀ ਮੌਤ ਤਾਂ ਆਉਣੀ ਹੀ ਇਸ ਪੁਲ ਤੇ ਸੀ, ਛੱਡੋ ਜੀ, ਛੱਡੋ ਜੀ, ਛੱਡੋ ਜੀ। ਜਦੋਂ ਕੋਈ ਕਾਰਵਾਈ ਨਹੀਂ ਹੋਣੀ, ਕਿਸੇ ਦੀ ਜ਼ਿੰਮੇਵਾਰੀ ਟਿੱਕੀ ਨਹੀਂ ਜਾਣੀ, ਤਾਂ ਫਿਰ ਉਹੋ ਜਿਹੀਆਂ ਘਟਨਾਵਾਂ ਵਾਰ-ਵਾਰ ਵਾਪਰਨਗੀਆਂ। ਤਾਂ ਉਹਨਾਂ ਦੇਸ਼ਾਂ ਦੇ ਵਿੱਚ ਤਕਨੀਕਾਂ ਜਿਹੜੀਆਂ ਨੇ, ਉਹ ਬਹੁਤ ਜ਼ਿੰਮੇਵਾਰੀ ਤੇ ਸਾਵਧਾਨੀ ਨਾਲ ਵਰਤੀਆਂ ਜਾਂਦੀਆਂ ਨੇ। ਤੇ ਸਾਡੇ, ਅਸੀਂ ਤਾਂ ਬੜੇ ਗੈਰ ਜ਼ਿੰਮੇਵਾਰ ਲੋਕ ਆ, ਹਰ ਗੱਲ 'ਚ ਹੀ ਅਸੀਂ ਜ਼ਿੰਮੇਵਾਰ, ਰਿਸਪੌਂਸੀਬਲ ਨਹੀਂ ਹੁੰਦੇ। ਤੁਸੀਂ ਦੇਖੋ, ਉੱਥੇ ATM ਲੱਗੇ ਨੇ ਤੇ ਕਾਮਯਾਬ ਤਕਨੀਕ ਆ। ਸਾਡੇ ਇੱਥੇ ਭਾਰਤ ਦੇ ਵਿੱਚ ਪੈਸੇ ਕਢਾਉਣੇ ਹੋਣ, ATM ਤੇ ਜਾਓ, ਪਹਿਲਾਂ ਤਾਂ ਜੇ ਪਹਿਲੇ ATM ਤੇ ਜਾਂਦੇ ਆ ਤਾਂ 10ਾਂ ਚੋਂ 8 ATM ਚੱਲਦੇ ਨਹੀਂ ਹੁੰਦੇ। ਜੇ ਚੱਲਦੇ ਹੁੰਦੇ ਆ, ਉਹਨਾਂ 'ਚ ਕੈਸ਼ ਨਹੀਂ ਹੁੰਦਾ। ਜੇ ਕੈਸ਼ ਹੁੰਦਾ ਤੇ ਉਹ ਉਂਝ ਹੀ ਅੜਾ ਕੇ ਬਹਿ ਜਾਂਦੇ, ATM ਨਹੀਂ ਕੱਢਦੇ ਬਾਹਰ ਛੇਤੀ। ਤੇ ਕਈ ATMਾਂ 'ਚ ਉਹ ਪੈਸੇ ਗਿਣ ਵੀ ਲੈਂਦੀ ਹੈ ਮਸ਼ੀਨ ਜੀ ਖਰਚ ਖਰਚ ਕਰਕੇ, ਉਹ ਪੈਸੇ ਬਾਹਰ ਹੀ ਨਹੀਂ ਆਉਂਦੇ। ਫਿਰ ਸ਼ਿਕਾਇਤਾਂ ਕਰਦੇ ਫਿਰੋ ਜਾ ਕੇ ਬੈਂਕ ਨੂੰ। ਸਾਡੇ ਤਾਂ ਤਕਨੀਕਾਂ ਦਾ ਆਹ ਹਾਲ ਆ ਤੇ ਉੱਥੇ ਐਵੇਂ ਨਹੀਂਗਾ। ਕਈ ਵਾਰੀ ਦੇਖਿਆ ਕਿ ਮਸ਼ੀਨ ਨੇ, ATM ਨੇ ਪੈਸੇ ਕੱਢਤੇ, ਪੈਸੇ ਬਾਹਰ ਨਹੀਂ ਆਏ, ਤੁਹਾਡੇ ਖਾਤੇ ਚੋਂ ਨਿਕਲਿਆਂ ਦਾ ਮੈਸੇਜ ਵੀ ਆ ਜਾਂਦਾ, ਫਿਰ ਭੱਜ ਕੇ ਬੈਂਕ ਨੂੰ ਸੂਚਿਤ ਕਰਨਾ ਪੈਂਦਾ। ਸੋ ਆਪਣੇ ਦੇਸ਼ 'ਚ ਤਾਂ ਤਕਨੀਕਾਂ ਦਾ ਆਹ ਹਾਲ ਹੈ। ਇਸੇ ਤਰ੍ਹਾਂ ਹੀ ਨੈਵੀਗੇਟਰ ਜਾਂ Google ਮੈਪ ਦੀ ਗੱਲ ਕਰ ਲਓ, ਉਹ ਵੀ ਇੱਥੇ ਗੈਰ ਜ਼ਿੰਮੇਵਾਰੀ ਨਾਲ ਹੀ ਕੰਮ ਚੱਲਦਾ। ਬਹੁਤ ਸਾਰੇ ਇਹੋ ਜਿਹੇ ਰਸਤੇ Google ਮੈਪ ਦੇ ਉੱਪਰ ਚੜ੍ਹਾ ਛੱਡੇ ਨੇ ਜਿਹੜੇ ਕੱਚੇ ਨੇ। ਕਈ ਵਾਰੀ ਅਸੀਂ ਇਹ ਨੋਟ ਕੀਤਾ ਕਿ ਜਿੱਥੋਂ ਮੋਟਰਸਾਈਕਲ ਮਸਾਂ ਲੰਘਣਾ ਹੈ, ਉਹ Google ਮੈਪ ਦੇ ਉੱਪਰ ਰਸਤਾ ਦਿਖਾ ਰਿਹਾ ਕਾਰ ਦੇ ਲਈ, ਅੱਗੇ ਜਾ ਕੇ ਫਸ ਜਾਂਦੀ, ਅੜ ਜਾਂਦੀ ਹੈ। ਤਾਂ ਮੈਨੂੰ ਲੱਗਦਾ ਕਿ ਅਜੇ ਇੱਥੇ ਤਕਨੀਕ ਤੇ ਕੰਮ ਹੋਣਾ ਬਾਕੀ ਹੈ ਔਰ ਲਾਜ਼ਮੀ ਤੌਰ ਤੇ ਕਾਰਵਾਈ ਹੋਣੀ ਚਾਹੀਦੀ ਆ ਉਹਨਾਂ ਅਧਿਕਾਰੀਆਂ ਤੇ, ਕਰਮਚਾਰੀਆਂ ਤੇ Google ਮੈਪ ਤੇ ਜਿਨ੍ਹਾਂ ਨੇ ਉਹ ਰਸਤਾ ਪਾਇਆ, ਅਪਲੋਡ ਕੀਤਾ। ਉਹ ਗਲਤੀ ਉਹਨਾਂ ਬੱਚਿਆਂ ਦੀ ਨਹੀਂ ਹੈ, ਤਿੰਨਾਂ ਮੁੰਡਿਆਂ ਦੀ ਨਹੀਂ ਹੈ। ਉਹ ਤਾਂ ਨੈਵੀਗੇਟਰ Google ਮੈਪ ਤੇ ਜਾ ਰਹੇ ਨੇ ਵੇਖਦੇ ਹੋਏ। ਉੱਥੇ ਸਟਾਪੇਜ ਆਉਣਾ ਚਾਹੀਦਾ ਸੀ Google ਮੈਪ ਦੇ ਉੱਪਰ ਔਰ ਰਸਤਾ ਡਾਈਵਰਟ ਕਰਨਾ ਚਾਹੀਦਾ ਸੀ। ਹਾਂ, ਇੱਕ ਚੀਜ਼ ਕਈ ਵਾਰੀ ਮਨੁੱਖਾਂ ਤੋਂ ਗਲਤੀ ਰਹਿ ਜਾਂਦੀ ਹੈ ਵੀ ਅਸੀਂ ਨੈਵੀਗੇਟਰ ਜਿਹੜਾ ਲਾ ਤਾਂ ਲੈਂਦੇ ਆ, ਪਰ ਉਹਨੂੰ ਪ੍ਰੋਪਰ ਅਸੀਂ ਦੇਖਣਾ ਭੁੱਲ ਜਾਂਦੇ ਆ।
ਉਹਨੂੰ ਲਗਾਤਾਰ ਵੇਖਣਾ ਹੁੰਦਾ, ਤਾਂ ਅਸੀਂ ਉਹਨੂੰ ਜਿਵੇਂ ਵੇਖ ਲਿਆ, ਫਿਰ 10 ਮਿੰਟ ਵੇਖਿਆ ਨਾ, ਐਦਾਂ ਮਾਰ ਖਾ ਜਾਂਦੇ ਆ। ਓਨੇ ਟਾਈਮ ਨੂੰ ਰਸਤਾ ਜਿਹੜਾ ਉਹ ਤਾਂ ਨੈਵੀਗੇਟਰ ਤਾਂ ਡਾਈਵਰਟ ਕਰ ਚੁੱਕਾ ਹੁੰਦਾ, ਪਰ ਅਸੀਂ ਆਪਣੀ ਮਰਜ਼ੀ ਨਾਲ ਹੀ ਸੜਕ ਵੇਖਦੇ ਵੇਖਦੇ ਗਾਂਹ ਦੱਬੀ ਜਾਂਦੇ ਆ। ਕਈ ਵਾਰ ਗਲਤੀ ਹੋ ਜਾਂਦੀ ਹੈ, ਪਰ ਜੇਕਰ ਨੈਵੀਗੇਟਰ ਨੇ ਦੀ ਜਾਂਚ ਹੋਣੀ ਚਾਹੀਦੀ ਆ, ਪੜਤਾਲ ਹੋਣੀ ਚਾਹੀਦੀ ਆ। ਜੇ ਤਾਂ ਰਸਤਾ ਨੈਵੀਗੇਟਰ ਨੇ ਗਲਤ ਦਿਖਾਇਆ, ਫਿਰ ਤਾਂ ਜਿਨ੍ਹਾਂ ਨੇ ਉਹ ਰਸਤਾ ਨੈਵੀਗੇਟਰ ਤੇ Google ਮੈਪ ਤੇ ਪਾਇਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਨਹੀਂ ਤਾਂ ਫਿਰ ਜਿਹੜਾ ਉਹ ਜਾਂਚ ਹੋ ਕੇ ਪਤਾ ਲੱਗਣਾ ਚਾਹੀਦਾ ਵੀ ਆਖਰ ਗਲਤੀ ਕਿਸ ਦੀ ਸੀ, ਪ੍ਰੋਬਲਮ ਕਿੱਥੇ ਪਈ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।